ਚਲੋ ਚਲੋ।
ਸਤਿ ਸ਼੍ਰੀ ਅਕਾਲ ਦੋਸਤੋ, ਤੇ ਅਸੀਂ ਚੱਲੇ ਆ ਸ਼ੀਸ਼ਾ ਪਵਾਉਣ ਮਾਨਸਾ ਤੋਂ। ਮਾਨਸਾ ਸ਼ੀਸ਼ੇ ਮਿਲਦੇ ਨੇ ਗੱਡੀਆਂ ਦੇ। ਤੇ ਇਹਦੀ ਸਾਡੀ ਮੋਰਨੀ ਦੇ ਸ਼ੀਸ਼ੇ ਦੀ ਵਿਜ਼ੀਬਿਲਟੀ ਘਟ ਗਈ ਸੀ, ਸਕ੍ਰੈਚ ਵੱਜੇ ਹੋਏ ਨੇ ਬਹੁਤ ਸਾਰੇ ਛੋਟੇ ਛੋਟੇ, ਤੇ ਨਾਈਟ ਵਿਜ਼ਨ ਤਾਂ ਜਮੀ ਨਹੀਂ ਹੁੰਦਾ ਇਹਦਾ। ਮਤਲਬ ਕਿ ਜਦੋਂ ਕੋਈ ਕ੍ਰੋਸਿੰਗ ਹੁੰਦੀ ਆ ਤੇ ਉਦੋਂ ਜਮਾ ਹੀ ਨਹੀਂ ਦਿਸਦੇ ਨਹੀਂ, ਮਤਲਬ ਕਿ ਇਹ ਮੰਨੋ ਵੀ 10-20% ਹੀ ਨਜ਼ਰ ਆਉਂਦਾ। ਤੇ ਜਦੋਂ ਕੋਈ ਮੂਹਰੋਂ ਅੱਗੋਂ ਲਾਈਟਾਂ ਪੈ ਜਾਣ ਤੇ ਅੱਗੋਂ ਕੋ ਤੁਹਾਨੂੰ ਪਤਾ ਵੀ ਧੁੰਦ ਦੇ ਚਾਂਸ ਬਹੁਤ ਜ਼ਿਆਦਾ ਨੇ ਇਸ ਵਾਰ। ਕਹਿੰਦੇ ਠੰਡ ਬਹੁਤ ਪੈਣੀ ਹੈ ਇਸ ਵਾਰ, ਧੁੰਦ ਵੀ ਜ਼ਿਆਦਾ ਪੈਣੀ ਹੈ, ਠੰਡ ਵੀ ਬਹੁਤ ਜ਼ਿਆਦਾ ਪੈਣੀ ਹੈ। ਤੇ ਹਲਕਾ ਫੁਲਕਾ ਜਿਹਾ ਕੱਪੜਾ ਮਾਰ ਕੇ, ਕਿਉਂਕਿ ਧੋਣੀ ਆ, ਸ਼ੀਸ਼ਾ ਪੈ ਗਿਆ ਤੇ ਆ ਕੇ ਫਿਰ ਧੋ ਦੇਣੀ ਆਪਾਂ ਨੇ। ਫੰਕਸ਼ਨ ਕਰਕੇ ਜ਼ਿਆਦਾ ਥੋੜ੍ਹਾ ਜਿਹਾ ਉਹ ਹੁਣ ਲਗਾਤਾਰ ਫੰਕਸ਼ਨ ਸੀਗੇ 4-5। ਮੋਰਨੀ ਜੰਮੂ ਜਾ ਕੇ ਆਈ ਆ, ਉਹ ਚੱਲੀ ਆ ਨਹੀਂ। ਤੇ ਇੱਥੇ ਖੜਾਉਣੇ ਹੁੰਦੇ ਆ ਪ੍ਰੋਗਰਾਮਾਂ ਮੇਰੀ, ਨਹੀਂ ਫਿਰ ਜਦੋਂ ਪ੍ਰੋਗਰਾਮ ਨਹੀਂ ਹੁੰਦੇ ਫਿਰ ਅੰਦਰ ਲਾ ਲੈਂਦੇ ਅਸੀਂ। ਇਹ ਸਾਡੀ ਮੋਰਨੀ ਆ, ਸਾਡੀ ਸਾਥਣਾ। ਚੰਗਾ ਮਾੜਾ ਟਾਈਮ ਇਹਨੇ ਵੀ ਬਹੁਤ ਦੇਖਿਆ ਸਾਡੇ ਨਾਲ ਜਿੱਦੇ ਦੀ ਆਈ ਆ। ਹੁਣ ਇਹਨੂੰ ਤੀਜਾ ਸਾਲ ਹੋ ਜੂਗਾ, ਨਵੰਬਰ 'ਚ ਤੀਜਾ ਸਾਲ ਲੱਗ ਜੂ ਲਿਆਂਦੀ ਨੂੰ। ਬਹੁਤ ਲੱਕੀ ਸਾਬਤ ਹੋਈ ਆ ਤੇ ਓਨਾ ਹੀ ਪਿਆਰ ਕਰਦੇ ਹਾਂ ਅਸੀਂ, ਜਵਾਕਾਂ ਵਾਂਗੂ ਇਹਨੂੰ ਪਿਆਰ ਕਰਦੇ ਹਾਂ ਅਸੀਂ। ਕੋਈ ਵੀ ਚੀਜ਼ ਇਹਦੀ ਅਸੀਂ ਰਹਿਣ ਨਹੀਂ ਦਿੰਦੇ ਹੈਗੇ, ਕੋਈ ਮਾੜੀ ਮੋਟੀ ਵੀ ਇਹਦੀ ਕੋਈ ਜੇ ਵੈਸੇ ਤਾਂ ਬੱਤੀ ਆਈ ਹੋਣੀ ਅੱਜ ਤੱਕ ਇੱਕੋ ਬੱਤੀ ਆਈ ਹੈ ਇਕੱਲੀ ਇਹਦੇ, ਉਹ ਵੀ ਇਹਦੀ ਆਪਣੇ ਏਅਰ ਬੈਗਸ ਦੀ। ਤੇ ਨਹੀਂ ਅੱਜ ਤੱਕ ਇਹਦੇ ਇੱਕ ਬੱਤੀ ਵੀ ਨਹੀਂ ਆਈ ਹੈਗੀ ਤੇ ਨਾ ਹੀ ਅਸੀਂ ਆਉਣ ਦਈਏ। ਜਿੱਥੇ ਬੱਤੀ ਆਈ ਸੀ ਏਅਰ ਬੈਗਸ ਵਾਲੀ, ਤੇ ਉਹਦੇ ਹੀ ਉਸੇ ਦਿਨ ਹੀ ਮੈਂ ਮਿਸਤਰੀ ਕੋਲੇ ਰਹਿ ਗਿਆ ਸੀਗਾ। ਤੇ ਉਹਨਾਂ ਨੇ ਪਿਛਲੀ ਜਿਹੜਾ ਏਅਰ ਬੈਗ ਦਾ ਉਹ ਸਿਸਟਮ ਜਿਹਾ ਹੁੰਦਾ ਹਾਰਨ 'ਚ, ਉਹਨਾਂ ਨੇ ਟੋਟਲੀ ਚੇਂਜ ਕਰਤਾ ਸੀਗਾ। ਜਿਹੜਾ ਏਅਰ ਬੈਗਸ ਨੂੰ ਮਤਲਬ ਕਿ ਸ਼ੌਕ ਦਿੰਦਾ ਹੁੰਦਾ, ਇਲੈਕਟ੍ਰੀਕਲ ਸ਼ੌਕ ਦਿੰਦਾ ਹੁੰਦਾ। ਚਲੋ ਚੱਲਦੇ ਹਾਂ ਹੁਣ ਆਪਾਂ, ਚਲੀਏ।
ਚਲੋ ਜੀ।
ਓਕੇ, ਗੱਡੀ 'ਚ ਥੋੜ੍ਹਾ ਜਿਹਾ ਉਹ ਪੈ ਰਿਹਾ, ਰੇਤਾ ਰੱਪਾ ਆ ਰਿਹਾ, ਕਿਉਂਕਿ ਫੰਕਸ਼ਨ ਲਾਏ ਸੀਗੇ, ਉਹਦੇ ਕਰਕੇ ਫੰਕਸ਼ਨ ਲਾਉਣ ਕਰਕੇ ਵਿੱਚ ਹੀ ਰੇਤਾ ਪਿਆ ਤੇ ਸਾਫ਼ ਸਫਾਈ ਨਹੀਂ ਹੋਈ ਹੈਗੀ ਉਹਦੇ ਨਾਲ। ਉਵੇਂ ਹੀ ਪਏ ਨੇ ਸਾਰਾ ਕੁਛ। ਚਲੋ ਜੀ, ਮਾਰਦੇ ਹਾਂ ਸਿਰ।
ਨਿਕਲ ਚੁੱਕੇ ਆਂ। ਰਵਾਨਗੀ ਕਰਤੀ ਆਪਾਂ ਨੇ, ਹੁਣ ਚੱਲੇ ਮਾਨਸਾ ਨੂੰ। ਇਹ ਸਾਡੇ ਪਿੰਡ ਦਾ ਹਾਲ ਆ। ਜਿਹੜੀ ਸੱਚਾਈ ਆ ਉਹ ਸੱਚਾਈ ਆ। ਸਾਡੇ ਪਿੰਡ ਲੀਡਰੀ ਦੇ ਬਹੁਤ ਭੁੱਖੇ ਨੇ। ਮੈਂ ਪਿੰਡੋਂ ਪਿੰਡ ਇਹੀ ਹਾਲ ਆ, ਇਹ ਕਿਹੜਾ ਇਹ ਪਿੰਡ ਦਾ ਇਹ ਤਾਂ ਸਮਰੋਜ਼ ਬੈਠਾ ਫਰਮਾਈ ਦਾ ਬੁਰਾ ਹਾਲ ਆ।
ਸਾਰੇ ਪਿੰਡ ਇਹੀ ਹਾਲ। ਬੁਰਾ ਹਾਲ ਹੈ।
ਸਮਾਂ ਦਾ ਬੁਰਾ ਹਾਲ ਆ। ਆਹ ਆਤਲਿਆਂ ਦਾ, ਦੋਨੇ ਸਾਡੇ ਨੇੜੇ ਪੈਂਦੇ ਨੇ, ਉਹ ਖੀਵੇ ਇੱਧਰ, ਇਹੋ ਬੁਰਾ ਹਾਲ ਆ ਨਾ। ਪਤਾ ਨਹੀਂ ਕਿਹੜੀ ਡਿਵੈਲਪਮੈਂਟ ਹੁੰਦੀ ਆ। ਫਿਰ ਪੰਜਾਬ ਦੇ ਤਾਂ ਸਾਡੇ ਮਾਨਸਾ ਦੇ ਜ਼ਿਲ੍ਹੇ ਦੇ ਹਿੱਸੇ ਤਾਂ ਇਹੀ ਚੀਜ਼ ਆਈ ਆ ਵੀ ਜਿਹੜਾ ਸਾਨੂੰ ਲੀਡਰ ਮਿਲਦਾ, ਚਾਹੇ ਉਹ ਹੁਣ ਜਿਵੇਂ MLA ਸੀ, ਉਹਦੇ 'ਤੇ ਕੇਸ ਲਾਤਾ ਹਨਾ ਕਰਪਸ਼ਨ ਦਾ। ਚਲੋ ਜੀ, ਹਨਾ, ਸਿੱਧੂ ਮੂਸੇਵਾਲੇ ਨੂੰ ਜਿਤਾ ਨਹੀਂ ਸਕੇ ਅਸੀਂ। ਕਈ ਚੀਜ਼ਾਂ ਨੇਗੀਆਂ ਵੀ ਮਾਨਸਾ ਦੀ ਇਹ ਬਦਕਿਸਮਤੀ ਰਹੀ ਆ ਮਾਨਸਾ ਡਿਸਟ੍ਰਿਕਟ ਦੀ, ਬਹੁਤ ਘੱਟ ਡਿਵੈਲਪਮੈਂਟ। ਡਿਵੈਲਪਮੈਂਟ ਖੈਰ ਪਤਾ ਨਹੀਂ ਹੋਰਾਂ ਡਿਸਟ੍ਰਿਕਾਂ ਦੀ ਹੈਗੀ ਹੈ ਕਿ ਨਹੀਂ ਹੈਗੀ। ਐਵੇਂ ਤਾਂ ਅਸੀਂ ਪਿੰਡੋਂ ਪਿੰਡ ਹੀ ਫਿਰਦੇ ਹਾਂ, ਫਾਜ਼ਿਲਕਾ ਫੁਜ਼ਿਲਕਾ, ਗੁਰਦਾਸਪੁਰ ਸਾਈਡ, ਇੱਧਰ ਪਠਾਨਕੋਟ, ਗੜ੍ਹਸ਼ੰਕਰ ਸਾਈਡ, ਹਨਾ, ਬਹੁਤ ਫਿਰਦੇ ਹਾਂ। ਪਿੰਡੋਂ ਪਿੰਡੋਂ ਇਹੀ ਹਾਲ ਆ, ਪਰ ਕੁਛ ਕੁ ਪਿੰਡ ਬਹੁਤ ਵਧੀਆ ਨੇ, ਹਨਾ। ਬੇਸ਼ੱਕ ਪੰਚਾਇਤ ਆਪਦੀ ਜੇਬ 'ਚ ਲਾਉਂਦੀ ਆ, ਕਿਉਂਕਿ ਕੁਛ ਆਉਂਦਾ, ਕੁਛ ਖਾ ਜਾਂਦੇ ਨੇ, ਕੋਈ ਅਫਸਰ ਖਾ ਜਾਂਦੇ ਨੇ, ਹਨਾ। ਪਰਸੈਂਟੇਜ ਹੁੰਦੀ ਹੈ ਤਾਂ ਸਾਰਿਆਂ ਦੀ। ਪਤਾ ਨਹੀਂ ਕਦੋਂ ਕੁਛ ਮਿਲੂ। ਹੁਣ ਜਦੋਂ ਜਿਵੇਂ ਹੁਣ ਜਾ ਕੇ ਆਇਆ ਸੀ ਮੈਂ ਸਿੰਗਾਪੁਰ, ਮਲੇਸ਼ੀਆ ਜਾ ਕੇ ਆਇਆ ਸੀ, ਉੱਥੇ ਬਾਕਮਾਲ ਸੜਕਾਂ ਨੇ, ਗਲੀਆਂ, ਲੋਕਲ ਪਿੰਡਾਂ ਦੀਆਂ ਗਲੀਆਂ ਵੀ ਬਹੁਤ ਵਧੀਆ ਨੇ। ਹਾਂ, ਕੁਛ ਕੁ ਪਿੰਡ ਹੋਣਗੇ, ਉਹਨਾਂ 'ਚ ਵੀ ਕੁਛ ਕੁ ਪਿੰਡ ਹੋਣਗੇ, ਪਰ ਸਾਡਾ ਸਾਰਾ ਪੰਜਾਬ, ਸਾਰਾ ਇੰਡੀਆ ਤਾਂ ਨਹੀਂ ਕਹਿ ਸਕਦੇ ਆਪਾਂ, ਹਨਾ। ਉਹ ਤਾਂ ਮਲੇਸ਼ੀਆ ਦਾ ਪੂਰਾ ਦੇਸ਼ ਆ ਇੱਕ, ਜਿਵੇਂ ਆਪਣਾ ਇੰਡੀਆ। ਆਪਾਂ ਪੰਜਾਬ ਨੂੰ ਕੰਪੈਰੀਜ਼ਨ ਨਹੀਂ ਕਰ ਸਕਦੇ ਆਪਾਂ ਪੰਜਾਬ ਦਾ ਕਿਸੇ ਅਦਰ ਸਟੇਟ ਦੇ ਪਿੰਡ ਨਾਲ। ਜਿਵੇਂ ਰਾਜਸਥਾਨ ਦੇ ਪਿੰਡ ਨੇ, ਉਹ ਜਮੀ ਮੈਂ ਕਿਹਾ ਉੱਥੇ ਹਜੇ ਵੀ ਕੱਚੇ ਘਰ ਨੇ।
Backward area.
ਰਾਜਸਥਾਨ ਤਾਂ ਬਹੁਤ, ਮੈਂ ਕਹਿਣਾ ਹਰਿਆਣੇ 'ਚ ਵਗ ਜਾਂਦੇ ਹਾਂ, ਹਰਿਆਣੇ 'ਚ ਵੀ ਨਹੀਂ ਗਲੀਆਂ ਬਣੀਆਂ ਹੋਈਆਂ, ਪਰ ਪੰਜਾਬ ਨੂੰ ਕਿਸੇ ਨਾਲ ਕੰਪੇਅਰ ਨਹੀਂ ਕਰ ਸਕਦੇ, ਕਿਉਂਕਿ ਪੰਜਾਬ ਦੇ ਵਿੱਚ ਡਿਵੈਲਪਮੈਂਟ ਹੋਣੀ ਚਾਹੀਦੀ ਆ। ਪੰਜਾਬ ਦੇ ਵਿੱਚ ਹਰ ਇੱਕ ਕੋਈ ਵੀ ਕਿੱਤਾ ਬੰਦਾ ਕਰ ਸਕਦਾ, ਕੋਈ ਵੀ ਕੰਮ ਆ ਜਿਹੜਾ ਰੁਜ਼ਗਾਰ ਕਰ ਸਕਦਾ ਬੰਦਾ, ਪਰ ਨਹੀਂ ਕਰਦੇ ਲੋਕ ਕੁਛ ਕੁ। ਠੀਕ ਹੈ, ਅਸੀਂ ਵੀ ਹਾਂ ਪੜ੍ਹ ਲਿਖ ਕੇ, ਅਸੀਂ ਵੀ ਪੈਸੇ ਕਮਾਉਣ ਵਾਸਤੇ ਮਲਵਈ ਗਿੱਧੇ 'ਚ ਆਏ ਸੀ। ਸ਼ੌਂਕ ਸੀਗਾ ਵੀ ਚੱਲ ਸਾਈਡ ਬਾਏ ਸਾਈਡ ਚੱਲੀ ਜਾਊਗਾ ਕੰਮ, ਚੱਲੀ ਜਾਊ ਸਾਈਡ ਬਾਏ ਸਾਈਡ, ਹੈ ਨਾ, ਸਟੱਡੀਆਂ ਚੱਲੀ ਜਾਣਗੀਆਂ, ਜੋਬ ਚੱਲੀ ਜਾਊਗੀ ਕਿਤੇ ਨਾ ਕਿਤੇ, ਨਾਲ ਦੀ ਨਾਲ ਸ਼ੌਂਕ ਵੀ ਪੂਰਾ ਹੋਈ ਜਾਊਗਾ। ਪਰ ਸ਼ੌਂਕ ਹੁਣ ਪੈਸੇ ਦੇਣ ਲੱਗ ਗਿਆ, ਹੈ ਨਾ, ਅਤੇ ਉਹ ਅਸੀਂ ਉਹ ਚੀਜ਼ ਨੂੰ ਅਸੈਪਟ ਕਰ ਲਿਆ ਵੀ ਸਾਡਾ ਸ਼ੌਂਕ ਸੀ, ਅਸੀਂ ਪ੍ਰੋਫੈਸ਼ਨ ਬਣਾ ਲਿਆ ਇਸ ਚੀਜ਼ ਨੂੰ, ਤਾਂ ਕਰਕੇ ਸਾਨੂੰ ਇਹਦੇ ਵਿੱਚੋਂ ਹੀ ਪੈਸੇ ਕਮਾਈ ਜਿਹੜੀ ਆਉਂਦੀ ਆ, ਇਹਦੇ ਵਿੱਚੋਂ ਹੀ ਆਉਂਦੀ ਆ ਸਾਨੂੰ, ਜਿੰਨੀ ਵੀ ਆਉਂਦੀ ਆ। ਅਤੇ ਬਾਕੀ ਜੇ ਤੁਸੀਂ ਸਾਰੇ ਜਣੇ ਹੈਲਪ ਕਰੋਗੇ, ਸਪੋਰਟ ਕਰੋਗੇ, ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋਗੇ, ਤਾਂ ਇਹ ਇਨਕਮ ਹੋਰ ਵੀ ਹੋ ਸਕਦੀ ਹੈ, ਕਿਉਂਕਿ ਫੇਸਬੁੱਕ, YouTube, ਹੈ ਨਾ, ਪੇਮੈਂਟ ਦੇਣ ਲੱਗੀ ਆ। ਹਜੇ ਸਾਨੂੰ ਨਹੀਂ ਲੱਗੀ ਦੇਣ, ਕਿਉਂਕਿ ਮੋਨੇਟਾਈਜੇਸ਼ਨ ਨਹੀਂ ਹੋਈ ਹੈਗੀ ਅਜੇ, ਪਰ ਜਲਦੀ ਹੋ ਜੂਗੀ। ਠੀਕ ਹੈ, ਇਹ ਸਾਡਾ ਭਿੱਖੀ ਸ਼ਹਿਰ ਆ, ਇਹ ਗਾਵਾਂ ਨੇ। ਇੱਕ ਬੋਲੀ ਲਿਖੀ ਸੀ ਨਾ, ਮੰਨਿਆ ਗਾਂ ਨੂੰ ਮਾਂ ਕਹਿੰਦੇ ਹੋ, ਵੀ ਮੰਨਿਆ ਵੀ ਤੁਸੀਂ ਗਾਂ ਨੂੰ ਮਾਂ ਕਹਿੰਦੇ ਹੋ, ਪਰ ਭਰ ਭਰ ਸਾਥੋਂ ਟੈਕਸ ਲੈਂਦੇ ਹੋ। ਇਹ ਸਰਕਾਰ ਨੂੰ ਸੀ, ਗਊ ਟੈਕਸ ਹੈਗਾ ਨਾ। ਮੰਨਿਆ ਗਾਂ ਨੂੰ ਮਾਂ ਕਹਿੰਦੇ ਹੋ, ਭਰ ਭਰ ਸਾਥੋਂ ਟੈਕਸ ਲੈਂਦੇ ਹੋ, ਸਾਂਭੋ ਇਹਨਾਂ ਨੂੰ ਕੁਝ ਵੀ ਕਰਕੇ। ਇੱਧਰ ਦਿਖਾ ਦੇ, ਇੱਧਰ ਦਿਖਾ ਦੇ, ਆਹ ਦੇਖ, ਇਹ ਗਾਵਾਂ ਨੇ ਭੀਖੀ ਸ਼ਹਿਰ ਦੇ ਵਿੱਚ, ਹਨਾ। ਉਹ ਸੀ, ਮੰਨਿਆ ਗਾਂ ਨੂੰ ਮਾਂ ਕਹਿੰਦੇ ਹੋ, ਭਰ ਭਰ ਸਾਥੋਂ ਟੈਕਸ ਲੈਂਦੇ ਹੋ, ਸਾਂਭੋ ਇਹਨਾਂ ਨੂੰ ਕੁਝ ਵੀ ਕਰਕੇ, ਕੱਢਦੇ ਹਾਂ ਅਸੀਂ ਹਾੜੇ। ਇਹਨਾਂ ਗਾਵਾਂ ਨੇ ਕਈ ਮਾਵਾਂ ਦੇ ਪੁੱਤ ਮਾਰੇ, ਇਹਨਾਂ ਪਸ਼ੂਆਂ ਨੇ ਕਈ ਮਾਵਾਂ ਦੇ ਪੁੱਤ ਮਾਰੇ, ਹਨਾ। ਵੀ ਐਕਸੀਡੈਂਟ ਹੁੰਦੇ ਨੇ, ਉਸ ਚੀਜ਼ ਨੂੰ ਐਕਸਪਲੇਨ ਕਰ। ਆਹ ਦੇਖੋ, ਅਰੇ ਵਾਹ, ਹੈਵੀ ਡਰਾਈਵਰ। ਹਾਂਜੀ, ਤੇ ਅਸੀਂ ਪਹੁੰਚ ਗਏ ਮਾਨਸਾ। ਅਸੀਂ ਤਾਂ ਇਹਨੂੰ ਰਾਜ ਡੈਂਟਰੀ ਕਹਿੰਦੇ ਹੁੰਦੇ ਆ। ਤੇ ਇਹ ਤੋਂ ਪਵਾਉਣਾ ਸ਼ੀਸ਼ਾ। ਇਹ ਹੈਗੇ ਨੇ ਡੈਂਟਿੰਗ ਪੇਂਟਿੰਗ ਵਾਲੇ, ਰਾਜ ਗੋਰੀ। ਉਹ ਖੜਾ ਸਾਹਮਣੇ, ਛੋਟਾ ਹੈ ਤਾਂ ਮੇਰੇ ਜਿੱਡੀ ਹਾਈਟ ਹੀ ਆ, ਪਰ ਟੈਲੈਂਟਡ ਆ ਪੂਰਾ ਬੰਦਾ, ਵਧੀਆ ਕਰ ਦਿੰਦਾ ਕੰਮ। ਉਹ ਆ ਗਏ।
ਆ ਉੱਧਰ ਲਾ ਕਹਿੰਦਾ, ਥੋੜੀ ਪਿੱਛੇ ਕਰਨੀ, ਪਿੱਛੇ ਕਰਕੇ ਫੇਰ ਲਾਉਣੀ ਪੈਣੀ ਆ ਥੋੜੀ ਜਿਹੀ। ਦਿਖਾ ਦੇ ਦੁਕਾਨ, ਫਿਰ ਦੇਖ ਲਾਂਗੇ ਬਾਅਦ ਚ। चल, इशारों इशारों में बात तो होगी। ਕਹਿੰਦਾ ਵੀ ਆਉਣਾ ਮੈਂ। ਇੱਥੇ ਲਾਈ। ਉਹ ਆ, ਇਹ ਆ ਗੌਰੀ, ਗੋਰੀ, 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 ਗੌਰੀ ਨਹੀਂ ਗੋਰੀ। ਇਹ ਗੋਰੀ।
ਹਾਂਜੀ ਭਾਜੀ, ਸ਼ੀਸ਼ਾ ਪਾਉਣਾ ਜੀ ਆਪਣੀ ਨੋਵਾ ਦਾ ਜੀ।
ਨਾ ਪਾ ਦਿੰਦੇ ਆ ਸ਼ੀਸ਼ਾ ਤੁਹਾਡੇ।
ਇਹ ਵੀ ਬੰਦਾ ਘੈਂਟ ਆ।
ਇੰਦਰ ਭਾਜੀ, ਆਓ ਜੀ, ਆਓ, ਉਤਰੋ।
ਇਹ ਪੇਂਟਰ ਆਹੋ, ਡੈਂਟਿੰਗ ਪੇਂਟਿੰਗ ਵਾਲੇ।
ਇੰਦਰ ਭਾਜੀ ਅਰੇ ਪਾ ਦਿੰਦੇ ਇੰਦਰ ਭਾਜੀ ਸ਼ੀਸ਼ਾ ਤੁਹਾਡੀ ਗੱਡੀ ਦੇ।
ਹਾਂਜੀ,
ਹਾਂ, ਸ਼ੀਸ਼ਾ ਪਾਉਣਾ।
ਹੋਰ ਦੱਸੋ ਚਾਹ ਪਾਣੀ?
ਕੈਂਟ ਕੁਆਲਿਟੀ ਦਾ ਪਾਉਣਾ ਪੂਰਾ,
ਇਹ ਬੰਦੇ ਮਾੜਾ ਕੰਮ ਕਰਦੇ ਕੋਈ ਨਹੀਂ।
ਪੂਰਾ ਕੁਆਲਿਟੀ ਦਾ।
ਪਹਿਲਾਂ ਵੀ ਜਿੰਨਾ ਵੀ ਆਪਣੀ ਗੱਡੀ ਦਾ ਮਾੜਾ ਜਿਹਾ ਟੱਚਿੰਗ ਵਗੈਰਾ ਹੁੰਦੀ ਹੈ, ਇਹੀ ਕਰਦੇ ਨੇ ਆਪਣੀ ਗੱਡੀ ਦਾ।
ਇਹ ਨੇ ਰਾਜ ਭਾਜੀ, ਸਾਡਾ ਮੋਸਟਲੀ ਗੱਡੀ ਦਾ ਕੰਮ ਇਹੀ ਕਰਦੇ ਨੇ।
ਹਾਂਜੀ, ਤੇ ਬਾਈ ਆ ਗਿਆ, ਹੋ ਗਏ ਸਾਨੂੰ 15-20 ਮਿੰਟ ਖੜੇ ਨੂੰ।
ਇਹ ਤੁਸੀਂ ਕਰ ਦੇਣਾ ਭਾਜੀ?
ਬਾਈ ਸ਼ੀਸ਼ਾ ਪਾਉਣਾ, ਬਾਈ ਦਾ ਨਾਮ ਰਾਜ, ਰਾਜ ਮਿਸਤਰੀ।
ਇੰਦਰ ਭਾਜੀ, ਰਾਜ,
ਹਾਂਜੀ,
ਇਹਦੇ ਬੋਰਨਟ ਤੇ ਕਿੱਧਰ ਹੱਥ ਲਾਈ ਜਾਂਦੇ ਹੋ?
ਆਪਾਂ ਸ਼ੀਸ਼ਾ ਪਾਉਣਾ ਜੀ।
ਕਿਵੇਂ ਠੀਕ ਬਾਈ? ਬਹੁਤ ਘੈਂਟ ਬੰਦਾ।
ਸ਼ੀਸ਼ਾ ਪਾਉਣਾ।
ਪਹਿਲਾਂ ਵੀ ਬਾਈ ਜਿਵੇਂ ਦੱਸਿਆ ਵੀ ਸਾਡੀ ਮੋਰਨੀ ਦਾ ਕੰਮ ਬਾਈ ਕਰਦਾ ਮੋਸਟਲੀ। ਜਿਹੜੀ ਭੀਖੀ ਤੋਂ ਡਰਾਈਵਰ ਬੱਸ ਸਟੈਂਡ ਚੋਂ ਆਉਂਦੇ ਨੇ, ਟੈਕਸੀ ਸਟੈਂਡ ਚੋਂ, ਸਾਰੇ ਬਾਈ ਕੋਲ ਹੀ ਆਉਂਦੇ ਨੇ। ਠੀਕ ਹੈ, ਤੇ ਪਿੱਛੇ ਸਾਊਂਡ ਚੱਲ ਰਿਹਾ, ਇਹ ਨਹੀਂ ਪਤਾ ਕਾਪੀਰਾਈਟ ਆ ਜੇ। ਤੇ ਆਪਾਂ ਕਿੱਥੋਂ ਲਈਏ?
ਆਪਾਂ ਨੈਸ਼ਨਲ ਤੋਂ ਲਵਾਂਗੇ।
ਇਹਨੂੰ ਕਿਹੜਾ ਦੁਕਾਨ ਆਪਣਾ, ਇਹ ਦੁਕਾਨ ਕਿੱਥੇ ਆਪਣੀ ਇਹ?
ਐਡਰੈਸ ਦੱਸ ਦਿਓ ਭਾਜੀ।
Workshop
ਰਸਤਾ ਬਾਬਾ Bhai Gurdas denting painting.
Bhai Gurdas denting painting workshop. ਉਹ ਉੱਥੇ ਨੈਸ਼ਨਲ ਕਾਲਜ ਆ ਉਧਰਲੀ ਸਾਈਡ, ਬਸ ਆ ਬਿਆਸ ਘਰ ਦੇ ਸਾਹਮਣੇ ਬਿਲਕੁਲ। ਉਹ ਬਿਆਸ ਘਰ ਆ ਗਿਆ। ਚੱਲੀਏ ਹੁਣ ਆਪਾਂ ਕਿਤੇ ਲਈਏ?
ਨੈਸ਼ਨਲ
ਨੈਸ਼ਨਲ ਵਾਲੇ ਮਹਿੰਗੇ ਨਹੀਂ ਦੇਣਗੇ।
ਹੋਰ ਤੋਂ ਪੁੱਛ ਲੈਂਦੇ।
ਉਹ ਕੀ ਦੇ
500,
ਚਲੋ ਜੀ, ਆਪਾਂ ਚੱਲੇ
ਹੈ ਟਿਊਬਾਂ?
500 ਵੀ
ਅੱਛਾ,
ਸ਼ੀਸ਼ਾ ਬਾਏ ਕਰਨ ਨੋਵਾ ਦਾ।
ਤੇ
ਦੇਖਦੇ ਹਾਂ ਅੰਦਰ ਜਾ ਕੇ ਕੀ ਮਾਹੌਲ ਹੈ ਤੇ ਕਿੰਨੇ ਪੈਸੇ ਦਾ ਕਹਿੰਦੇ ਨੇ।
ਇਹ ਆ ਗਏ ਨੈਸ਼ਨਲ ਵਾਲਿਆਂ ਦੇ ਅਸੀਂ ਮੋਟਰਸ। ਓਰੀਜਨਲ ਦੇਣਗੇ ਸ਼ੀਸ਼ਾ
ਜਮਾ।
ਇਹ ਇੰਦਰ ਭਾਜੀ ਤੇ ਰਾਜ ਭਾਜੀ ਲੱਗਾ ਗੱਲ ਕਰਨਾ ਆਪਸ ਚ।
ਹੈ ਪੱਕਾ?
ਆਪਾਂ ਤੈਨੂੰ ਪਤਾ ਤਾਂ ਹੈਗਾ, ਦੇਸੀ ਪਾਉਂਦੇ ਨਹੀਂ।
ਮੈਂ ਉਹੀ ਚੀਜ਼ ਕਹਿਣਾ, ਮੈਂ ਤਾਂ ਹੀ ਆਇਆ। ਮੈਨੂੰ ਯਕੀਨ ਨਹੀਂ ਹੈਗਾ ਵੀ ਓਰੀਜਨਲ, ਕਿਉਂਕਿ ਮੈਨੂੰ ਕਈ ਬੰਦਿਆਂ ਨੇ ਕਿਹਾ, ਕਹਿੰਦੇ ਯਾਰ ਕੰਪਨੀ ਚੋਂ ਪਵਾ ਲਈ, ਕਹਿੰਦੇ ਓਰੀਜਨਲ।
ਅਸੀਂ ਸ਼ੀਸ਼ਾ ਬਾਏ ਕੀਤਾ ਹੈ ਨੈਸ਼ਨਲ ਮੋਟਰਸ ਮਾਨਸਾ।
ਆਹ ਨੈਸ਼ਨਲ ਮੋਟਰ ਆ।
ਫਿਰ ਤਾਂ ਵੱਧ ਲਾਊਗਾ।
ਕੀ ਹੋ ਗਿਆ ਜੀ ਤੁਹਾਡੀ ਬਾਣ? ਉਹ
ਓ ਹੋ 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 ਹੋ, ਹੈ ਵੀ ਸਰਦੀਆਂ ਦਾ ਟਾਈਮ ਆ, ਬਚ ਕੇ ਰਹੋ, ਬਚਾ ਕੇ ਰੱਖੋ।
ਮੋਰ ਬਣਾਣੇ
ਚਲੋ ਜੀ ਆਜੋ। ਇਹ ਹੈਗਾ ਨੋਵਾ ਦਾ ਲੈਮੀ ਸੀਟ। ਇਹ ਕਹਿੰਦਾ ਓਰੀਜਨਲ ਆ, ਮੈਨੂੰ ਤਾਂ ਪਤਾ ਨਹੀਂ ਯਾਰ ਓਰੀਜਨਲ ਆ ਕਿ ਡੁਪਲੀਕੇਟ ਆ।
ਰੀਜਨ ਵਾਲਾ
ਇਹਦੇ ਟੋਇਟਾ ਦੀ ਨਹੀਂ ਮੋਹਰ ਲੱਗੀ ਹੋਈ ਹੈ, ਟੋਇਟਾ ਦੇ ਨਹੀਂ ਆਉਂਦੇ, ਉਹ ਕੰਪਨੀ 'ਚ ਹੋਣਗੇ।
ਟਮਾਟਰ ਵੀ ਨਹੀਂ ਆਏ।
ਚੱਲ ਭਈਆ, ਇਹ ਸਾਨੂੰ ਦਿੱਤਾ ਇਹਨਾਂ ਨੇ 6000 ਤਕਰੀਬਨ, 6 ਆ ਲਏ ਅਸੀਂ ਬਲੇਡ ਬੌਸ ਤੇ, ਕਿਉਂਕਿ ਜੇ ਪੁਰਾਣੇ ਰਹਿ ਗਏ ਫਿਰ ਉਹ ਸਕ੍ਰੈਚ ਪਾ ਦੇਣਗੇ, ਵੀ ਨਵੇਂ ਚੀਜ਼ਾਂ ਲੱਗੀਆਂ ਮੰਗਾਈਆਂ ਹਨਾ। ਪੈਸੇ ਕਮਾਏ ਸੀ ਪ੍ਰੋਗਰਾਮਾਂ 'ਚ, ਪੈਸੇ ਆਏ ਸੀ, ਫੇਰ ਲਾਤੇ। ਬਸ ਬਚ ਬਚਾ ਕੇ ਮਿੱਤਰਾਂ ਨੂੰ ਬੁੱਲੀ ਲੁੱਟਦੇ, ਬੁੱਲੀ ਬਚਦੇ ਨੇ। ਕੀ ਕਹਿੰਦੇ ਹੁੰਦੇ ਸਮਰੋਜ?
ਲੈ ਦੇ ਕੇ ਮਿੱਤਰਾਂ ਨੂੰ ਬੁੱਲੇ ਵੱਜਦੇ।
ਹਾਂ ਬਸ ਲੈ ਦੇ ਕੇ ਮਿੱਤਰਾਂ ਨੂੰ ਬੁੱਲੇ ਬਚਦੇ, ਉਹ ਕੰਮ ਆ ਸਾਡੇ ਵਾਲਾ ਤਾਂ। ਅੱਜ ਮੋਰਨੀ ਦੇ ਨਵਾਂ ਸ਼ੀਸ਼ਾ ਪੈ ਜਾਊਗਾ, ਵਧੀਆ ਵਿਚਾਰੀ ਇਹ ਵੀ ਦੁਆਵਾਂ ਕਰੂਗੀ।
ਕੀ ਕਰ ਲਿਆ ਵੱਡੇ ਭਾਈ ਟਾਇਰ ਨਵਾਂ ਜਾ
ਚਲੋ ਫਿਰ ਪਰਦੇ ਦੀ ਵੀਡੀਓ ਬਣਾਉਣੇ ਆ, ਉਸ ਤੋਂ ਬਾਅਦ ਲਾਉਂਦੇ ਦੀ ਵੀਡੀਓ ਬਣਾਵਾਂਗੇ।
ਨਵਾਂ ਟਾਇਰ ਚੱਕ ਲਈ।
ਸ਼ੀਸ਼ੇ ਦੀ ਪਟਾਈ ਹੋ ਗਈ ਸਟਾਰਟ। ਰਾਜ ਬਾਈ ਪੱਟਣ ਲੱਗੇ ਸ਼ੀਸ਼ਾ ਤੇ ਉਹਨਾਂ ਦੇ ਚੇਲੇ ਵਾਲ ਕੇ। ਇਹਦਾ ਹੁਣ ਮਿੰਟਾਂ 'ਚ ਹੀ ਪੱਟ ਦਾਣੇ ਇਹਦਾ।
ਆਪਰੇਸ਼ਨ ਕਰ ਦੇਣਗੇ, ਆਪਰੇਸ਼ਨ।
ਹਾਂ, ਇਹ ਹੈਗੀਆਂ ਟਿਊਬਾਂ, ਇਹਨਾਂ ਨੂੰ ਕਹਿੰਦੇ ਆ ਟਿਊਬਾਂ ਜਿਹੜੀਆਂ ਪੱਟ ਰਿਹਾ ਬਾਈ ਹੋਣੀ। ਮੈਨੂੰ ਵੀ ਹੁਣ ਹੁਣ ਪਤਾ ਲੱਗਣ ਲੱਗਿਆ ਹੌਲੀ ਹੌਲੀ ਗੱਲਾਂ ਦਾ, ਕਿਉਂਕਿ ਆਪਣੇ ਕੋਲੇ ਬਾਈ ਪਹਿਲਾਂ ਗੱਡੀ ਐ ਨਹੀਂ ਸੀ।
ਆਖੜੀ ਪਈ ਆ ਪਾਉਣੀ
ਆਕੜੀ ਪਈ ਆ,
ਬੋਲੀ ਫਿਰ
ਇਹਦੇ ਤੇ ਕਿਹੜਾ ਕੁਝ ਲਾਉਣੇ ਆ ਅਸੀਂ, ਵਿਚਾਰੀ ਵੀ ਪੋਲੀ ਪੈ ਜਾ ਕਰੇ। ਉਹ ਪੜੇ
ਸੱਚੀ ਕਹਿੰਦਾ ਨਹੀਂ ਬਾਈ, ਕਹਿੰਦਾ ਜ਼ੋਰ ਲਾ ਕੇ ਪੱਟਾਂਗੇ, ਜ਼ੋਰ ਲਾ ਕੇ। ਜ਼ੋਰ ਲੱਗ ਰਿਹਾ ਹੁਣ।
ਹਜ਼ਾ ਉਦੋਂ ਬਾਅਦ ਚ ਜ਼ੋਰ ਲੱਗੂਗਾ।
ਹਾਂ
ਉਹ ਤੋੜਦਾ ਸ਼ੀਸ਼ਾ ਰਾਜ,
ਆ ਕਿੱਥੇ
ਪੱਕਾ ਉਹ ਤੋੜਤਾ, ਤੋੜਤਾ ਇਹਦੇ ਪੈਕ ਹੁਣ ਨੁਕਸਾਨ।
ਇਹ ਮਿੰਟਾਂ 'ਚ ਹੀ ਤੋੜਦਾ ਸ਼ੀਸ਼ਾ, ਨੁਕਸਾਨ ਨੂੰ ਵੀਹਾਂ ਵਰਗਾ।
ਹਾਂ
ਨੁਕਸਾਨ ਤਾਂ ਹੋ ਜਾਂਦਾ, ਚੱਪਲਾਂ ਲਾ ਕੇ।
ਬਾਈ ਕਹਿੰਦਾ ਇਕੱਲੇ ਤੋਂ ਪੱਟਿਆ ਨਹੀਂ ਜਾਂਦਾ, ਤੂੰ ਆ ਨਾਲ। ਦੂਜੇ ਬਾਈ ਨੂੰ ਬੁਲਾਇਆ, ਖਿੱਚ ਖਿੱਚ ਖਿੱਚ।
ਸਰਦਾਰ ਦੀ ਵੀ ਆਪਾਂ ਮਾੜੇ ਉਹ ਕਰਾਂਗੇ ਡੈਂਟਿੰਗ ਪੇਂਟਿੰਗ ਜੀ, ਜਿਹੜੀ ਯਾਰ ਲੱਗ ਰਹੀ ਹੈ ਚੰਗਾ।
ਛੱਡਿਓ ਨਾ ਬਈ ਕੁਛ, ਆਹ ਜਿਹੜੀ ਮਾੜੀ ਮੋਟੀ ਜਰ ਲੱਗੀ ਹੋਈ ਆ ਖਤਮ ਕਰਨੀ ਆ।
ਹੋਰ ਹੁਣ ਟਾਈਮ ਆ, ਉਸ ਤੋਂ ਬਾਅਦ ਫੇਰ ਵਿੱਚ ਹੀ ਰਹਿ ਜਾਊਗਾ ਸਾਰਾ ਕੁਝ।
ਜੇ ਸੀਜ਼ਨ ਸਟਾਰਟ ਹੋ ਗਿਆ ਇਦੋਂ ਬਾਅਦ ਚ ਨਹੀਂ,
ਤੇ ਹੁਣ ਹੋ ਗਿਆ ਅਸਲੀ ਖੇਡ ਸਟਾਰਟ।
ਸੀਸਾ ਪੱਟਣ ਦੀ ਤਿਆਰੀ।
ਅਸਲੀ ਖੇਡ।
ਜਿਹਦੇ ਵਿੱਚ ਲੱਗੂਗਾ ਜ਼ੋਰ ਬਾਈ ਦਾ ਤੇ ਬਾਈ ਦੇ ਵਰਕਰ ਦਾ।
ਕੀ ਕਹਿਣਾ ਚਾਹੋਗੇ ਤੁਸੀਂ? ਸ਼ੀਸ਼ੇ ਓਰੀਜਨਲ ਸ਼ੀਸ਼ਾ ਦਵਾ ਕੇ ਲਿਆਓ ਸਾਨੂੰ।
ਰੀਜਨਲ ਹੀ ਦਵਾ ਕੇ ਲਿਆਏ ਜੀ, ਦੇਸੀ ਤਾਂ ਅਸੀਂ ਕਦੇ ਪਾਏ ਨਹੀਂ ਸੁੱਖ ਨਾਲ, ਨਾ ਹੀ ਅੱਜ ਤੱਕ।
ਹਾਂ, ਬੰਦੇ ਤੇ ਮੈਂ ਇੰਨਾ ਕੁ ਯਕੀਨ ਕਰਦਾ ਬੰਦੇ ਤੇ, ਜਦੋਂ ਇਹਦੇ ਲਵੇ ਆਇਆ ਨਾ, ਇਹ ਕਹਿੰਦਾ ਐਵੇਂ ਆ, ਮੈਂ ਕਹਿੰਦਾ ਬਾਈ ਤੇਰੀ ਗੱਡੀ ਆ, ਜਿਵੇਂ ਮਰਜ਼ੀ ਕਰਦੇ ਯਾਰ, ਕੋਈ ਚੱਕਰ ਨਹੀਂ। ਮੈਂ ਕੱਲ ਨੂੰ ਲਾਂਬਾ ਵੀ ਤੈਨੂੰ ਦਊਂਗਾ ਤੇ 6.25 ਵੀ ਤੈਨੂੰ ਦਊਂਗਾ ਕੱਲ ਨੂੰ। ਤੇ ਬਾਈ ਤੇਰਾ ਕੰਮ ਹੁਣ ਅਸਲੀ ਖੇਡ ਸਟਾਰਟ ਹੋਣ ਲੱਗੀ ਆ। ਪਹਿਲਾਂ ਤਾਂ ਰਬੜਾਂ ਰੂਬੜਾਂ ਹੀ ਪੱਟਦੇ ਸੀ, ਹੁਣ ਹੋਣ ਲੱਗਿਆ ਅਸਲੀ ਖੇਡ ਸਟਾਰਟ। ਇੱਕ ਜਣਾ ਉਧਰੋਂ ਖਿੱਚੂ। ਹੁਣ ਰਾਜ ਇੱਕ ਮਸ਼ੀਨ ਜੀ ਵੀ ਆਉਣ ਲੱਗੀ ਹੈ ਨਾ,
ਹਾਂ ਜੀ, ਉਹਦਾ ਕੋਈ ਫਾਇਦਾ ਨਹੀਂਗਾ, ਉਹ ਨੁਕਸਾਨ ਕਰਦੀ ਆ।
ਉਹ ਜ਼ੋਰ ਨਹੀਂ ਪਾਉਂਦੀ ਹੋਣੀ, ਉਹਨਾਂ ਜ਼ੋਰ ਨਹੀਂ ਪੈਂਦਾ ਹੁਣ ਉਹਦੇ ਤੋਂ।
ਹਾਂ, ਜ਼ੋਰ ਨਹੀਂ ਪੈਂਦਾ ਵੈਸੇ ਵੀ ਇਹਦਾ ਆਪਣਾ ਕੀ ਕਹਿੰਦੇ ਆ, ਡੈਸ਼ਬੋਰਡ ਖਰਾਬ ਕਰ ਦਿੰਦੀ ਆ।
ਡੈਸ਼ਬੋਰਡ। ਅੱਛਾ, ਉਹ ਬੰਦੇ ਦੀ ਬਾਦਰੀ ਨਿਕਲ ਗਈ ਬਾਈ, ਚੱਪਲ ਦੀ ਬਾਦਰੀ ਨਿਕਲ ਗਈ।
ਦੇਖਿਆ ਜਦੋਂ ਆਪਾਂ
ਇਹ ਹੁੰਦੀ ਆ ਮਿਹਨਤ ਆ ਬਾਈ।
ਮਿਹਨਤਾਂ ਗਰੀਬੀ ਚ ਉੱਠੇ ਕਹਿੰਦੇ ਹੁੰਦੇ ਨੇ।
ਮੈਨੂੰ ਬੜੀ ਖੁਸ਼ੀ ਹੋਊਗੀ ਜਿੱਦੇ ਬੰਦਾ ਆਪਦੀ ਵਰਕਸ਼ਾਪ ਕੀਤੀ, ਇਹ ਵਧੀਆ ਸੈੱਟ ਹੋਇਆ, ਜਿੱਦੇ ਬੰਦੇ ਸਾਰੀ ਬਾਈ ਕੋਲੇ ਮਿਹਨਤੀ ਨੇ ਤੇ ਸਾਰੀ ਨਰਮ ਲੱਗੇ ਹੋਏ ਨੇ।
ਉੱਪਰ ਚੜ, ਉੱਪਰ ਟਾਕੀ ਖੋਲ ਕੇ ਨਾ ਬਣ ਜੇ ਤਾਂ ਵਧੀਆ, 2 ਰੁਪਏ ਇਕੱਠੇ ਹੋ ਜਾਣਗੇ।
ਹੋਰ 2 ਰੁਪਏ ਇਕੱਠੇ ਹੋਣ, ਸਾਰੇ ਰੋਜ਼ਗਾਰ ਤੇ ਲੱਗਣ, ਆਪੋ ਆਪਣੇ ਰੋਜ਼ਗਾਰ। ਸਹੀ ਗੱਲ ਆ ਨਾ। ਉਹਦਾ ਜਿਹੜਾ ਸਾਡੇ ਲਈ ਭੰਨਿਆ ਗਿਆ ਭੰਨਿਆ ਗਿਆ ਸ਼ੀਸ਼ਾ, ਹੋਰ ਨਾ ਭੰਨਿਆ ਜਾਵੇ, ਨੁਕਸਾਨ ਨਾ ਕਰਦੀ। ਇਹ ਸ਼ੀਸ਼ਾ ਬਹੁਤ ਮਹਿੰਗਾ ਆਉਂਦਾ, ਇਹਦਾ ਧੂੰਆਂ ਨਿਕਲਣ ਲੱਗ ਜੂ।
ਚਲੋ
ਲੱਗ ਗਿਆ ਨਿਕਲਣ ਧੂੰਆਂ ਇਹਦਾ, ਗਿਆ ਵੀਰੇ,
ਲੱਗ ਗਿਆ ਨਿਕਲਣ ਤੂੰ ਆ।
ਅੰਦਰ ਵੜੋ।
ਇਹਦਾ ਪੱਟਦਾ ਇਹ ਤਾਂ ਵੀਰੇ।
ਆ ਦੇਖੋ ਜੀ, ਹੁਣ ਅਸੀਂ ਅੰਦਰ ਜਾ ਰਹੇ ਹਾਂ।
ਇਹ ਅੰਦਰ ਜਾ ਰਿਹਾ ਬਾਈ, ਇਹਨੂੰ ਫੜ ਕੇ ਰੱਖਿਆ ਇੱਥੋਂ।
ਨਾ ਨਾ, ਉਹ ਖਿੱਚ ਨਹੀਂ ਅੰਦਰ।
ਅੱਛਾ, ਹੁਣ ਸਾਈਡ ਤੋਂ
ਸਿੰਗਲ ਸਿੰਗਲ ਸਾਈਡ ਵੱਟਣਗੇ,
ਇਹਨੂੰ ਰਹਿਣ ਦੇ ਇੱਥੇ ਰਾਜ ਉਸੇ ਜੀ ਵਾਲਾ ਪੇਚਕਸ ਨਹੀਂ ਪਾਉਂਦਾ, ਪੇਚਕਸ ਮੰਨਦਾ ਨਹੀਂ ਮੇਰੀ, ਕਿੱਥੇ ਮੰਨਦਾ ਇਹ, ਮੇਰੀ ਤਾਂ ਕੋਈ ਘਰੇ ਨਹੀਂ ਮੰਨਦਾ, ਬਾਹਰ ਕਿੱਥੇ ਕੋਈ ਮੈਨੂੰ।
ਮੰਨਦੀ ਨਹੀਂ। ਇਹ ਤਾਂ ਧੱਕਾ, ਮੈਂ ਤਾਂ ਮੰਨ ਲੈਣਾ
ਚੱਲ ਮਜਬੂਰੀ ਆ ਟੀਮ ਵਾਲਿਆਂ ਦੀ, ਬੰਦਿਆਂ ਦੀ ਨਾ।
ਨਾ,
ਰਾਜ ਇੱਥੇ ਬਲੇਡ ਨਾ ਉਹ ਨਾ ਫਿਰ ਜੇ ਹੱਥ 'ਚ। ਮੈਨੂੰ ਤਾਂ ਐ ਸੀ ਯਾਰ, ਮੈਂ ਕਿਹਾ ਬਾਹਲਾ ਟਾਈਮ ਲੱਗੂਗਾ,
ਬਾਹਲਾ ਔਖਾ
ਰੀਜਨਲ ਦੇ ਹਿਸਾਬ ਨਾਲ ਟਾਈਮ ਤਾਂ ਲੱਗਣਾ ਚਾਹੀਦਾ ਸੀ।
ਵਿਚਾਰਾ ਆਪ ਹੀ ਪੋਲਾ ਹੋ ਰਿਹਾ ਸ਼ੀਸ਼ਾ, ਬਹੁਤ ਟਾਈਮ ਹੋ ਗਿਆ ਰੇ।
ਬਹੁਤ ਟਾਈਮ ਦਾ ਹੋ ਗਿਆ। 2015 ਮਾਡਲ ਆ, 2025 ਚੱਲ ਪਈ, 10 ਸਾਲ ਹੋ ਗਏ ਗੱਡੀ ਨੂੰ।
15 ਮਾਡਲ ਗੱਡੀ ਆ, ਨਾਲ ਦਾ ਸ਼ੀਸ਼ਾ, 10 ਸਾਲ ਹੋ ਗਏ, 10 ਸਾਲ।
ਚਲੋ ਹੁਣ ਉਹ ਤਾਂ ਉਹਦੀ ਬਣਾ ਦਾਂਗੇ ਅੱਗੇ ਵੀਡੀਓ। ਲਾਸਟ ਮੋਮੈਂਟ, ਸ਼ੀਸ਼ੇ ਦੀ ਜਿਹੜੀ ਵਾਇਰਿੰਗ ਆ, ਉਹ ਜਿਹੜੀ ਤਾਰ ਰਾਹੀਂ ਪੱਟਣਾ ਗਿਆ ਸੀ, ਉਹ ਸਾਰਾ ਪੱਟਿਆ ਗਿਆ, ਮਤਲਬ ਕਿ ਵੱਢਿਆ ਗਿਆ। ਜਿਹੜੀ ਇਹਦੇ ਅੰਦਰ ਗੂੰਦ ਹੁੰਦੀ ਆ, ਰਬੜਾਂ ਰੁਬੜਾਂ ਹੁੰਦੀਆਂ ਨੇ, ਉਹ ਸਾਰੀਆਂ ਵੱਢੀਆਂ ਗਈਆਂ ਤੇ ਹੁਣ ਇਹਦੀ ਸ਼ੀਸ਼ੇ ਦੀ ਚਕਾਈ ਹੋਏਗੀ। ਓ ਹੋ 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 ਹੋ, ਬੱਲੇ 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 ਬੱਲੇ,
ਘਰ ਮੂਹਰੇ
ਮੂਰੀ ਰੱਖ ਦੇ। ਜੈ ਭੋਲੇ ਸ਼ੰਕਰ।
ਬੱਦਰੀ ਦੁਬਾਰਾ ਲੈ ਗਈ, ਨਿਕਲ ਗਈ।
ਹੁਣ ਇਹਨੂੰ ਸਾਰੀ ਸਾਫ਼ ਕਰਨਗੇ, ਹਨਾ? ਸਾਫ਼ ਕਰੋਗੇ
ਸਾਰਿਆਂ ਨੂੰ ਦਿਖਾ ਕੇ ਗੱਡੀ ਦੁਬਾਰੇ ਫਿਰ ਸਾਡੇ ਕੋਲ ਲੱਗ ਗਈ।
ਤਾਰ ਬੰਨ ਲੈਣੇ
ਹੈ?
ਇਹ ਸਾਰੇ ਮਿਸਤਰੀਆਂ ਨੂੰ ਦਿਖਾ ਕੇ ਫਿਰ ਸਾਡੀ ਗੱਡੀ ਇੱਧਰ ਲੱਗ।
ਇਹਦੇ ਥੱਲੇ।
ਫੇਰ ਲੱਗੀ ਇੱਥੇ ਸਾਰੇ ਮਿਸ।
ਹਾਂ, ਅਜੇ ਕੰਮ ਲਵਾਂਗੇ ਤਾਂ ਆਪਾਂ।
ਸਾਰੇ ਮਿਸਤਰੀਆਂ ਨੂੰ ਦਿਖਾ ਕੇ ਆਇਆ।
ਅੱਛਾ, ਕੀ ਹੁਣ ਕੀ ਕਹਿੰਦਾ ਇਹ? ਕੀ ਹੋ ਰਿਹਾ? ਆ ਵੀ ਆ ਵੀ ਆ ਵੀ ਆ ਵੀ ਪਟਾਂਗੇ,
ਪੱਟਦੇ ਪੱਟਦੇ ਨਹੀਂ, ਨਹੀਂ ਪੱਟਣੀ।
ਕੋਈ ਵੀ ਪੱਟਦੀ ਯਾਰ।
ਆਹ ਪੱਟਦੀ ਆ ਨਾ ਪੱਟੀ। ਕਿੰਨੇ ਦੀ ਆ? 380। ਇਹ ਹੈਗਾ 380।
ਕਿੰਨੇ ਦੀ?
ਆ ਦੇਖੋ, ਇਹ ਪੁਰਾਣਾ ਜਿਹੜੀ ਥੱਲੇ ਗੂੰਦ ਲੱਗੀ ਹੈ, ਉਹ ਚੱਕੀ ਜਾ ਰਹੀ ਹੈ। ਪੱਟਣੇ ਕੁਛ ਨਹੀਂ ਛੱਡਦੇ, ਬਹੁਤ ਸਫਾਈ ਨਾਲ ਕੰਮ ਕਰਦੇ ਆ। ਵੀਰਾ, ਕੁਛ ਨਾ ਛੱਡੀ ਦੇਗਾ, ਜਮਾ ਸਾਫ਼ ਕਰ ਦੇ। ਜ਼ੋਰ ਬਹੁਤ ਲੱਗਦਾ ਮੁੰਡਿਆਂ ਦਾ। ਇਹ ਲੱਗੇ ਤਿੰਨੇ ਜਣੇ ਲੱਗੇ ਹੋਏ ਆ ਸਫਾਈ ਕਰਨ। ਇੰਦਰ ਭਾਜੀ ਕਹਿੰਦਾ ਮੈਨੂੰ ਫੜਾਓ ਬੁਰਸ਼।
ਓਏ ਮੈਂ ਤਾਂ ਇਹ ਤਾਂ ਆਪਦੀ ਗੱਡੀ ਐ, ਇਹ ਤਾਂ ਇਹਨਾਂ ਨੇ ਸ਼ੀਸ਼ੇ ਦਾ ਠੇਕਾ ਲਿਆ, ਇਹਨਾਂ ਨੇ ਆ ਸਾਫ ਸਫਾਈ ਦਾ ਠੇਕਾ ਨਹੀਂ ਲਿਆ।
ਹਾਂ,
ਕਿਉਂ ਨਾ?
ਇਹ ਆਪ ਨੂੰ ਆਪਾਂ ਨੂੰ ਆਪ ਹੀ ਕਰਨੀ ਪੈਣੀ ਆ,
ਹਾਂ, ਇਹ ਤਾਂ ਵਾਈਪਰ ਮਸ਼ੀਨਾਂ ਨੇ,
ਸਫਾਈ ਰੱਖਣੀ ਪੈਂਦੀ ਹੈ।
ਆਪਾਂ ਨੂੰ ਵਧੀਆ ਰਹਿੰਦੇ, ਆਪਾਂ ਘਰ ਘਰ ਵਾਲਾ ਵੈਕਿਊਮ ਚੱਕ ਲਿਆਉਂਦੇ ਜਿਹੜਾ।
ਇੱਧਰ ਪੂਰੇ ਲੱਗ ਰਹੇ ਨੇ ਚੇਲਾ ਉਸਤਾਦ ਆਪਸ ਚ ਲੱਗ ਰਹੇ ਨੇ ਪੂਰੇ, ਜਦੋਂ ਜਦੇ ਹੋ ਰਹੇ ਨੇ। ਉਹ ਕਹਿੰਦਾ ਮੈਂ ਲਾਉਂ ਯਾਰ, ਉਹ ਕਹਿੰਦਾ ਮੈਂ ਲਾਉਂ। ਪੂਰਾ ਇੱਕ ਦੇ ਹੱਥ 'ਚ ਰੇਗਮਾਰ, ਇੱਕ ਦੇ ਹੱਥ 'ਚ ਪੱਤੀ ਹੈ। ਕਰ ਦੋ ਉਸਤਾਦ ਸਾਫ ਪੂਰੀਆਂ ਕਰ ਦੋ। ਆ
ਇਹ ਬਲੋਰ ਨਾਲ ਰੇਤਾ ਸਾਫ਼ ਹੋ ਰਿਹਾ ਸਾਰਾ।
ਟਾਕੀ ਖੋਲਿਓ ਜੀ ਪਰਲੇ ਪਾਸੇ।
ਇੱਕ ਤਾਂ ਉੱਤੋਂ ਦੀ ਘੁੰਮ ਕੇ ਜਾਣਾ ਪੈਂਦਾ। ਇੱਧਰ ਕਰਦਿਆ ਕਰ ਜਦੋਂ। ਲਓ ਜੀ, ਆਉਣ ਦੇ ਮੋੜ ਦੇ ਜਾਣ ਦੇ, ਪੂਰਾ ਵਧੀਆ ਪ੍ਰੈਸ਼ਰ ਪੈ ਰਿਹਾ।
ਇਹ ਦੇਖੋ, ਇਹ ਜਿੱਥੇ ਇੱਥੇ ਰਸਟ ਪਈ ਹੋਈ ਹੈ ਨਾ ਗੱਡੀ 'ਚ, ਉਹ ਉਤਲੀ ਸਾਈਡ ਪਾਣੀ ਰੇਤਾ ਖੜਦਾ ਰਹਿੰਦਾ, ਉੱਥੇ ਉਹਨੇ ਪੇਂਟ ਲਾਉਣ ਲੱਗੇ ਆ। ਬਹੁਤ ਸਫਾਈ ਨਾਲ ਕੰਮ ਕਰ,
ਉਹ ਤਾਂ ਜਾਊ ਰਾਜ ਇੱਥੋਂ ਵੀ ਸਾਫ ਹਨਾ। ਗੱਲ ਕਰ, ਮਿਹਨਤ ਆ ਥੋੜੀ ਜੀ।
ਤੈਨੂੰ ਕਹਿੰਦਾ ਝੱਗ ਆਉਂਦੀ ਇੱਕ ਪ੍ਰੈਸ਼ਰ ਆਉਂਦਾ।
ਮਿਹਨਤ ਹਰੇਕ ਕੰਮ 'ਚ ਮਿਹਨਤ ਹੀ ਚੱਲਦੀ ਆ।
ਫੜ ਲਿਆ।
ਇੱਥੋਂ ਨਹੀਂ ਮਿਲਦਾ।
ਹੋਰ ਇਹ ਝੱਗ ਕੀ ਕਰੂ
ਲਓ ਜਾਓ,
ਐਡੀ ਵੱਡੀ ਪੈਪ ਦੇਣਗੇ ਨਾਲ, ਉਹਦੇ ਵਿੱਚ ਪਾ ਕੇ ਇੱਕ ਵਾਰੀ ਦੱਬਣਾ ਹੁੰਦਾ, ਇੰਨੀ ਝੱਗ ਬਣਾਉਂਦਾ ਜਿੰਨੀ ਕਦੇ ਉਹ ਅੰਦਰ ਹੀ ਰਹਿੰਦੀ, ਫਿਰ ਬਹਿ ਜਾਂ।
ਇਹਨੂੰ? ਫੇਰ ਫਿਰ ਝੱਗ ਹੀ ਹੈ।
ਇਹ ਰਾਜ ਭਾਜੀ ਵਿੱਚ ਲੱਗੇ ਆ। ਇਹਨੂੰ ਟਿਊਬ ਕਹਿੰਦੇ, ਟਿਊਬ ਕਹਿੰਦੇ ਨਹੀਂ, ਇਹ ਰਾਬੜ ਆ।
ਨਹੀਂ, ਇਹ ਰਾਵੜ ਆਈ, ਪਾਣੀ ਪਾਣੀ ਅੰਦਰ ਦਾ।
ਅੱਛਾ, ਪਾਣੀ ਨਾ ਅੰਦਰ ਜਾਵੇ ਉਹਦੇ ਖਾਤਰ ਰਾਬੜ ਆ। ਅਸੈਂਬਲ ਕਰਨ ਲੱਗਿਆ। ਦੇਖੋ ਉਧਰ ਪੂਰੇ ਜ਼ੋਰ ਸ਼ੋਰ ਤੇ ਉਹ ਚੱਲ ਰਹੀਆਂ ਨੇ, ਸਫਾਈਆਂ ਚੱਲ ਰਹੀਆਂ ਨੇ। ਉਹ ਇੱਕ ਮੁੰਡਾ ਲੱਗ ਰਿਹਾ ਪੇਂਟ ਕਰਨ ਪੂਰੇ ਹੱਥ ਦੇਖ।
ਫਲੈਪ ਲਾ ਤੇ ਦੋਨੇ ਸਾਈਡਾਂ ਵਾਲੇ
ਕੀ ਲਾਤੇ ਰਾਜ?
ਫਲੈਪ ਫਲੈਪ।
ਫਲੈਪ ਲਾਤੇ ਬਾਈ ਨੇ ਹੁਣ ਦੋਨੇ। ਤੇ ਮੈਨੂੰ ਮੀਰੂ ਪਾਰਕ ਵਾਲਿਆਂ ਦਾ ਆ ਗਿਆ ਫੋਨ। ਹੈਲੋ,
ਉਸਤਾਦ ਜੀ, ਆ ਫੈਵੀਕਵਿਕ ਨਾਲ ਹੀ ਚਪੇਣਾ।
ਨਹੀਂ ਨਹੀਂ, ਬਾਅਦ ਚ ਪਾਵਾਂਗੇ।
ਆ ਫੈਵੀਕਵਿਕ ਨਾਲ ਚਪੇਣਾ।
ਆਪਣੇ ਕੋਲ ਪਈ ਆ। ਦੇਖੋ ਜੀ, ਮੈਂ ਹੁਣ ਸਿਲੀਕੋਨ ਲਾਉਂਗਾ ਸੀਸੇ ਵਾਲੀ।
ਸਫਾਈ ਨਾ ਕਰੋ ਜੀ ਕੰਮ, ਸਫਾਈ ਨਾਲ ਪੂਰੀ ਨਾਲ।
ਵੈਸੇ ਜਿਹਦੇ ਬਾਹਰ ਨੂੰ ਤੁਸੀਂ ਰੱਖ ਲਓ।
ਬਈ ਮੈਨੂੰ ਲਾ ਕੇ ਦੇਖ ਲੈਣ ਦੀ। ਹਾਂ ਜੀ ਬਈ, ਮੈਨੂੰ ਚਲਾ ਲੈਣ ਦੁਕਾਨੀ।
17-18,000 ਰੁਪਇਆ, 20,000 ਰੁਪਇਆ ਕਹਿੰਦੇ।
ਬਈ ਸ਼ੀਸ਼ੇ ਵਾਲੀ ਗਾਣੇ ਚਲਾ ਕੇ ਦੇਖਣੀ ਹੈ ਜੀ।
ਪਰ ਮੈਂ ਨਹੀਂ,
ਕਿਉਂ ਜੀ? ਬਈ ਬਾਬੇ ਨੂੰ ਵੀ ਫੜਾਈ ਦਿੱਤੀ ਸੀਗੀ।
ਇੱਕ ਤਾਂ ਮਾਰ ਖਾਊਗਾ ਹੀ ਬਾਈ ਬਾਈ।
ਮੈਂ ਤਾਂ ਆਪ ਫੈਨ ਸੀ, ਮੈਂ ਕਿਹੜਾ ਬਣੀ
ਬਈ ਹੋਡਰਾਂ ਚੌਲ ਕਰਨ ਦਾ ਸਵਾਦ ਹੀ ਬੜਾ ਵੱਖਰਾ ਜੀ। ਸੈੱਟ ਦਾ ਪਿਆ।
ਚਲੋ ਕੋਈ ਗੱਲ ਨਹੀਂ, ਤੁਸੀਂ ਇੱਕ ਵਾਰ ਨਾ ਡੇਟ ਫਾਈਨਲ ਕਰੋ, ਮੈਂ ਇੱਥੇ ਆਇਆ ਹੋਇਆ ਸੀ ਕੰਮ ਤੇ, ਬਿਜ਼ੀ ਸੀ ਥੋੜ੍ਹਾ ਜਿਹਾ।
ਬਈ ਮੋਬਾਈਲ ਤਾਂ ਹੱਥ ਚੱਕ ਲਓ ਨਾ ਜੀ। ਉੱਤਾ ਰੱਖਿਆ ਕੋਠੇ ਤੇ। ਬਈ ਚੇਲਾ ਗੱਡੀ ਧੋਈ ਜਾਂਦਾ ਆਪਣਾ। ਰਾਹੁਲ ਨੂੰ ਸੁੱਖ ਹੋ ਰਿਹਾ ਜੀ। ਹੈ ਜੀ, ਰਾਹੁਲ ਨੂੰ ਸੁੱਖ ਹੋ ਰਿਹਾ। ਕੋਈ ਨਹੀਂ, ਬਾਹਰ ਜੀ ਨਹੀਂ ਕੱਟਦਾ। ਜਿੰਨਾ ਦਿਨ ਹੈਗਾ ਉਹਨਾਂ ਦਿਨ ਤਾਂ ਨਿਆਰੇ ਲੈਣ ਦੇ ਰਾਹੁਲ ਨੂੰ, ਜਦੋਂ ਭੱਜ ਗਿਆ ਉਦੋਂ ਹੋਰ ਭਾਲ ਲਾਂਗੇ।
ਹੈਲੋ, ਹਾਂਜੀ, ਉਹ ਤਾਂ ਹੋ ਗਿਆ।
ਕਿਉਂ ਬਈ, ਸਹੀ ਕਹਿੰਦਾ ਨਾ?
ਸ਼ੀਸ਼ਾ ਪਵਾ ਲਾ ਬਸ, ਬਾਈ ਨੇ ਲਿਆਂਦੀ ਘਰੇ ਪਈ ਆ ਬਾਈ।
ਮੰਗਾਈ ਆ ਬਈ।
ਆਹ ਦੇਖੋ,
ਆ ਫੜੀ ਸ਼ੀਸ਼ਾ ਇੱਥੇ ਫੜ, ਸ਼ੀਸ਼ਾ ਫੜ ਲੈ ਤੂੰ ਤਾਂ ਚੱਕ
ਉਹ ਪੁੱਛ ਲੈ ਜਗਦੀਪ ਲਿਆਂਦੀ,
ਇਹ ਧਰਨ ਲੱਗ ਗਏ ਆਪਣਾ ਸ਼ੀਸ਼ਾ।
ਉਹ ਮੈਨੂੰ ਕੋਈ ਟੈਨਸ਼ਨ। ਚੱਲ ਸ਼ੀਸ਼ਾ ਪਵਾ ਲਾ।
ਇਹ ਇਕੱਲੇ ਕਹਿਰੇ ਬੰਦੇ ਦਾ ਕੰਮ ਨਹੀਂ ਹੈਗਾ,
ਇਹ ਹੁਣ ਪਾਉਣ ਲੱਗੇ ਸ਼ੀਸ਼ਾ, ਫਾਈਨਲ ਫਾਈਨਲ ਲੁੱਕ ਦੇਣ ਲੱਗਿਆ ਮੋਰਨੀ ਨੂੰ।
ਸਾਹਬ ਨਾ ਦਿਓ ਕੋਈ ਵੀ, ਇਹ ਆਪੇ ਹੀ ਬੈਠ ਜੂਗਾ।
ਉਹ ਬੈਲਟ ਸਹੀ ਕਰ ਦੇ ਗੁਰੀ। ਨਹੀਂ ਆ ਤੇਰੇ ਹੱਥ ਕੋਲੋਂ।
ਤਗੜ ਨਹੀਂ ਬਈ।
ਹਾਂ ਹੈ,
ਇਹਦਾ ਹੀਟ ਕਰਕੇ ਬੈਠ ਜੂਗਾ।
ਆ ਰਬੜ ਠੀਕ ਹੈ ਵੀ ਤੁਹਾਡੇ ਹੱਥ ਕੋਲੋਂ ਬਈ।
ਚੱਕ ਤਾਂ ਹਾਂ, ਚੱਕ, ਖਿੱਚ ਖਿੱਚ, ਚੱਕ ਖਿੱਚ ਤੇ ਖਿੱਚ ਤਾਂ।
ਨਾ ਜਮਾ ਨਾਲ ਲੱਗਿਆ ਵਾ, ਜਮਾ ਸਹੀ ਹੈ, ਬਾਲਾ ਤਾਂ ਉਹ ਟੀਨੇ ਕੋਲੋਂ ਦੂਰੀ ਬਾਹਰ ਆ ਰਹੀ ਆ ਰਬੜ।
ਉੱਪਰੋਂ ਉਹ ਨਾ ਪਵੇ, ਉੱਪਰੋਂ ਪਾਣੀ ਪੂਣੀ ਨਾ ਪਵੇ ਉੱਪਰੋਂ।
ਨਹੀਂ ਆਉਂਦਾ, ਜਮਾ ਨਾਲ ਆ ਬਈ। ਇੱਧਰੋਂ ਬਚਾ ਲਓ। ਹਾਂ, ਇੱਥੋਂ ਉਹ ਪਿੱਲਰ ਕੋਲੋਂ ਬਾਹਰ ਆ ਯਾਰ ਰਬੜ। ਹਾਂ ਨਾ ਥੱਲੋਂ ਆ, ਇੱਥੋਂ ਇੱਥੋਂ। ਹਾਂ ਜੀ, ਹੱਥ ਆਈ। ਹੁਣ ਬੈਠੇ ਜੀ।
ਫਿਰ ਉਸਤਾਦ ਉਸਤਾਦ ਹੀ ਹੁੰਦਾ।
ਚੱਕਾਂ ਦਾ
ਉਸਤਾਦ ਤਾਂ ਉਸਤਾਦ ਹੀ ਹੁੰਦੇ ਜੀ।
ਮੇਰੇ ਉਸਤਾਦ ਨੂੰ ਉਸਤਾਦ ਜੀ ਕੌਣ ਆਖਣ? ਉਸਤਾਦ ਜੀ, ਉਸਤਾਦ ਜੀ, ਓਏ ਉਸਤਾਦ ਜੀ ਤੇ ਲੱਗਦੇ ਆ ਕੁਝ ਅੱਕੇ ਬੋਲੇਗਾ ਆ ਤਾਂ ਬਿਠਾ ਦੇ।
ਆਪਣਾ ਗੱਡੀ ਧੋ ਦੇ ਯਾਰ।
ਸਹੀ ਗੱਲ ਆ ਗੋਰੀ, ਉਸਤਾਦ ਤਾਂ ਉਸਤਾਦ ਹੀ ਹੁੰਦੇ ਨੇ ਫਿਰ, ਉਸਤਾਦ ਦੇ ਹੱਥ 'ਚ ਹੀ ਹੱਥ ਹੀ ਇਹੋ ਜਿਹੇ ਹੁੰਦੇ ਨੇ ਉਸਤਾਦ।
ਐਲ ਪੀ ਲਿਆ ਆਪਣੀ ਐਲ ਪੀ
ਹੈ ਹੀ ਨਹੀਂ ਮੈਂ ਲੱਭ ਲਈ ਸਾਰੇ ਕਿਤੇ।
ਇੱਥੇ ਲੱਗ ਜਾਣਾ ਸ਼ੀਸ਼ਾ।
ਉਹੀ ਲਾਉਣਗੇ।
ਨਵਾਂ ਸ਼ੀਸ਼ਾ ਲਾ ਕੇ ਲੁੱਕ ਬਹੁਤ ਘੈਂਟ ਆ ਰਹੀ ਹੈ।
ਨਵਾਂ ਨਵਾਂ ਲੱਗਿਆ ਨਾ ਤਾਂ ਕਰਕੇ।
ਨਵਾਂ ਨਵਾਂ ਲੱਗਿਆ।
ਪਹਿਲਾਂ ਇੱਥੇ ਟੇਪ ਜੀ ਵੀ ਹੁੰਦੀ ਸੀ ਆਪਣੇ ਲਈ ਸ਼ੀਸ਼ੇ ਤੇ ਇੰਨੀ ਟੇਪ ਨਾ, ਉਹ ਨਹੀਂ, ਟੇਪ ਨਹੀਂ ਲਵਾਉਂਦੇ ਨਾ।
ਹਾਂਜੀ, ਲਵਾ ਲਾਂਗੇ ਆਪਾਂ। ਲਵਾਉਂਦੇ ਨਹੀਂ, ਕੋਈ ਨਾ ਕੋਈ ਹੋਰ ਦੇਖਾਂਗੇ ਹੱਲ।
ਹੁਣ ਇਹਨੂੰ ਐਂ ਰੱਖਾਂਗੇ ਹੁਣ ਇਹਨੂੰ, ਹਨਾ ਰਾਜ? ਐਂ ਵੀ ਸਹੀ ਲੱਗਦੀ ਨਾ ਇੱਥੇ ਜਿਹੜੀ ਆਹ ਟੇਪ ਜੀ ਲੱਗੀ ਹੋਈ ਸੀ ਇੰਨੀ ਚੌੜੀ।
ਜਿਵੇਂ ਆਪਣਾ ਪੁਰਾਣਾ ਸ਼ੀਸ਼ਾ ਕਿੱਥੇ ਆ? ਉਹ ਪਿਆ, ਉਹ ਤੇ ਲੱਗੀ ਹੋਈ ਆ ਉੱਪਰ ਕਾਲੀ ਜਿਹੀ ਨਜ਼ਰ ਆ ਰਹੀ ਆ। ਨਵੇਂ ਵਾਈਪਰ, ਨਵੇਂ ਸ਼ੀਸ਼ੇ ਦੇ ਨਾਲ ਨਵੇਂ ਵਾਈਪਰ।
ਆਹ ਤਾਂ ਆਹ ਲਾ ਦੇ।
ਲਾਵਾਂਗੇ ਲਾਵਾਂਗੇ।
ਪਹਿਲਾਂ ਐਂ ਦੇਖ ਲੈ ਵੀ ਇਹ ਸਹੀ ਨੇ
ਨਾ, ਸਹੀ ਨਹੀਂ ਹੈ।
ਹੈ।
ਸਹੀ ਹੈ ਜੀ, ਵੱਡਾ ਛੋਟਾ ਹੁੰਦਾ।
ਆਹ ਤਾਂ ਸਹੀ ਆ, ਆਹ ਕਸੇ ਪਏ ਨੇ ਜ਼ਿਆਦੇ।
ਨਾ ਐਂ ਨਹੀਂ ਕਹਿੰਦਾ, ਉਹ ਤਾਂ ਘਸੇ ਪਏ ਨੇ, ਐਂ ਨਹੀਂ ਕਹਿੰਦਾ ਮੈਂ ਵੀ ਇਹਦਾ ਲੈਵਲ ਸਹੀ ਹੈ ਇਹਦਾ। ਇੱਕ ਪਿਛਲਾ ਵੀ ਸਹੀ ਕਰਨਾ, ਉਹ ਪਿਛਲਾ ਲੱਗਦਾ ਯਾਰ ਉਹ ਸ਼ੀਸ਼ੇ ਨਾਲ ਸ਼ੀਸ਼ੇ ਤੇ ਉਹ ਕਰੀ ਜਾਂਦਾ
ਉਹ ਲਵਾਂ।
ਨਾ, ਉਹਦੀ ਹੱਡੀ
ਆਹ ਦੇਖੋ, ਸ਼ੀਸ਼ਾ ਪਵਾ ਲਿਆ ਜੀ, ਫਾਈਨਲ ਲੁੱਕ ਗੱਡੀ ਦੀ। ਪੇਮੈਂਟ ਹੋ ਗਈ ਡਨ, ਹੁਣ ਚੱਲਿਆ ਸੀ ਘਰੇ। ਮਿਲਦੇ ਆ ਹੁਣ ਅਗਲੀ ਵੀਡੀਓ 'ਚ।